ਹੈਲੋ।
ਹਾਂਜੀ ਸਰ।
ਹਾਂ ਵੀਰੇ, ਫੋਨ ਕੀਤਾ ਸੀਗਾ, ਤੁਸੀਂ ਕਹਿੰਦੇ ਸੀ 10।
ਹਾਂਜੀ ਹਾਂਜੀ, ਹਾਂ, ਕਿਹੜਾ ਪਿੰਡ ਹੈ ਵੀਰੇ?
ਮੈਂ ਸਰਦੂਲਗੜ੍ਹ ਤੋਂ ਵੀਰੇ।
ਪ੍ਰੋਪਰ ਸਰਦੂਲਗੜ੍ਹ ਦੇ ਹੋ?
ਹਾਂਜੀ ਹਾਂਜੀ।
ਠੀਕ ਹੈ ਵੀਰੇ, ਉਹ ਪਤਾ ਕੀ ਹੈ, ਮੁੰਡੇ ਆਏ ਹੋਏ ਸੀ ਕਾਲਾਂਵਾਲੀ ਤੋਂ, ਉਹਨਾਂ ਦੇ ਫਾਰਮ ਭਰਨ ਲੱਗ ਰਹੇ ਸੀ। ਕਿੰਨੀ ਪੜ੍ਹਾਈ ਹੈ ਵੀਰੇ?
ਮੈਂ ਵੀਰੇ 10 ਪੜ੍ਹਿਆ ਹੋਇਆ।
10 ਪੜ੍ਹੇ ਹੋਏ ਹੋ, ਠੀਕ ਹੈ। 12,500 ਰੁਪਈਏ ਸੈਲਰੀ ਹੈ ਵੀਰੇ ਇੱਕ ਮਹੀਨੇ ਦੀ।
ਅੱਛਾ ਅੱਛਾ ਜੀ।
12,500 ਰੁਪਈਏ ਇੱਕ ਮਹੀਨੇ ਦੀ ਸੈਲਰੀ, ਰਹਿਣਾ ਔਰ ਖਾਣਾ ਬਿਲਕੁਲ ਫ੍ਰੀ ਹੈ।
ਅੱਛਾ। ਅੱਛਾ, ਇਹ ਰੋਟੀ ਰੂਟੀ ਵਿੱਚ ਦੇਣਗੇ ਜੀ?
ਬਿਲਕੁਲ ਬਾਈ, ਬਿਲਕੁਲ ਬਿਲਕੁਲ ਬਿਲਕੁਲ।
ਅੱਛਾ ਅੱਛਾ।
12,500 ਰੁਪਏ ਸੈਲਰੀ ਹੈ, ਰਹਿਣਾ ਖਾਣਾ ਬਿਲਕੁਲ ਫ੍ਰੀ ਹੈ। ਜੇ ਤੁਸੀਂ ਆਪਦੇ ਘਰੋਂ ਲਿਜਾਓਗੇ ਨਾ, ਡੇਲੀ ਆਉਣਾ ਜਾਣਾ ਕਰੋਗੇ, ਘਰ ਤੋਂ ਆਉਣਾ ਜਾਣਾ, ਤਾਂ 3000 ਰੁਪਏ ਤੁਹਾਨੂੰ ਕਿਰਾਇਆ ਮਿਲ ਜੂਗਾ ਆਉਣ ਜਾਣ ਦਾ ਅਲੱਗ ਤੋਂ।
ਹਾਂਜੀ ਹਾਂਜੀ। ਹਾਂਜੀ। ਅੱਛਾ, ਉਹ ਜੇ ਅਸੀਂ ਆਪਦਾ ਰੋਟੀ ਪਾਣੀ ਕਰ ਲਾਂਗੇ ਵਿੱਚ ਵੀ, ਫਿਰ 3000 ਰੁਪਇਆ ਮਿਲ ਜੂਗਾ ਸਾਨੂੰ? ਵੀ 3000।
ਹਾਂ, ਉਹ ਐਕਸਟਰਾ ਮਿਲੂਗਾ ਤਨਖਾਹ ਤੋਂ ਅਲੱਗ, ਟੋਟਲ 15,500 ਰੁਪਏ।
ਅੱਛਾ ਅੱਛਾ।
ਹਾਂ, ਚਾਰ।
ਇਹ ਇਹ ਕੀ ਕਰਨਾ ਪਊਗਾ ਜੀ ਸਾਨੂੰ?
ਪਹਿਲਾਂ ਪੂਰੀ ਗੱਲ ਸੁਣੋ ਵੀਰੇ, ਕਾਹਲੀ ਨਾ ਕਰੋ।
ਹਾਂਜੀ।
ਚਾਰ ਐਤਵਾਰ ਸੰਡੇ ਦੀ ਛੁੱਟੀ ਹੈ, ਦੋ ਕੰਪਨੀ ਵੱਲੋਂ, ਛੇ ਛੁੱਟੀਆਂ ਨੇ, 24 ਦਿਨ ਦੀ ਡਿਊਟੀ ਹੈ। ਜਿਹੜੀਆਂ ਚਾਰ ਸੰਡੇ ਦੀਆਂ ਉਹ ਤਾਂ ਹੈ ਹੀ ਗਈਆਂ ਨੇ, ਦੋ ਐਮਰਜੈਂਸੀ ਹੁੰਦੀਆਂ ਨੇ। ਐਮਰਜੈਂਸੀ ਦੇ ਵਿੱਚ ਕੀ ਹੁੰਦਾ, ਬਾਈ ਚਾਂਸ ਤੁਹਾਨੂੰ ਕੋਈ ਕੰਮ ਹੈ ਤਾਂ ਦੋ ਛੁੱਟੀਆਂ ਲੈ ਸਕਦੇ ਹੋ, ਨਹੀਂ ਤਾਂ ਨਹੀਂ ਸੀ।
ਹਾਂਜੀ ਹਾਂਜੀ।
ਛੇ ਛੁੱਟੀਆਂ, 24 ਦਿਨ ਦੀ ਡਿਊਟੀ ਹੈ।
ਇਹ ਅੱਛਾ ਅੱਛਾ, ਠੀਕ ਹੈ। 24 ਮਤਲਬ ਕਿ ਚਾਰ ਤਾਂ ਐਤਵਾਰ ਹੋਇਆ ਕਰਨਗੇ, ਦੋ ਆਪਾਂ ਲੈ ਸਕਦੇ ਹਾਂ।
ਇਹਦੇ ਵਿੱਚ ਇੱਕ ਹੋਰ ਵੀ, 24 ਦਿਨ ਦੀ ਡਿਊਟੀ ਹੈ, 9 ਤੋਂ 5 ਵਜੇ ਤੱਕ ਡਿਊਟੀ ਹੈ, 8 ਘੰਟੇ ਦੀ ਡਿਊਟੀ ਹੈ, 1 ਤੋਂ 2 ਵਜੇ ਤੱਕ ਦਾ ਲੰਚ ਟਾਈਮ।
ਠੀਕ ਹੈ ਜੀ। ਠੀਕ ਹੈ।
5 ਵਜੇ ਤੋਂ ਬਾਅਦ ਜਿਹੜਾ ਓਵਰ ਟਾਈਮ
ਇੱਕ ਤੋਂ ਦੋ, ਇੱਕ ਤੋਂ ਇੱਕ। ਹਾਂਜੀ ਹਾਂਜੀ।
ਲਾਵਾਂਗੇ, ਉਹ 1 ਘੰਟੇ ਦੇ ਆਪਣੇ 75 ਰੁਪਈਏ, 2 ਘੰਟਿਆਂ ਦੇ 150, 4 ਘੰਟਿਆਂ ਦੇ 300, 300 ਰੁਪਈਆ ਉਹ ਲਿਜਾ ਸਕਦੇ ਹੋ।
ਉਹ ਰਾਤ ਦੇ ਹਿਸਾਬ ਨਾਲ ਵੀ, ਮਤਲਬ ਕਿ ਜੇ ਰਾਤ ਨੂੰ ਡਿਊਟੀ ਦੇਣੀ?
ਨਹੀਂ, ਓਵਰ ਟਾਈਮ ਦੇ ਵੀਰੇ, ਓਵਰ ਟਾਈਮ ਦੇ।
ਅੱਛਾ ਅੱਛਾ, ਠੀਕ ਹੈ ਜੀ।
ਹਾਂ, ਓਵਰ ਟਾਈਮ ਮਤਲਬ ਸਮਝੇ ਨਹੀਂ?
ਵੀ ਮਤਲਬ ਕਿ ਜਦੋਂ ਸਾਡੀ ਖਤਮ ਹੋ ਗਿਆ ਕੰਮ।
9 ਤੋਂ 5 ਵਜੇ ਤੱਕ ਡਿਊਟੀ ਹੋ ਗਈ, 5 ਵਜੇ ਤੋਂ ਬਾਅਦ ਕਰਦੇ ਹਾਂ।
ਹਾਂਜੀ ਹਾਂਜੀ ਵੀਰੇ, ਠੀਕ ਹੈ।
ਹਾਂ ਹਾਂ ਹਾਂ। ਕਿਹੜਾ ਪਿੰਡ ਹੈ ਤੁਹਾਡਾ?
ਮੈਂ ਸਰਦੂਲਗੜ੍ਹ ਤੋਂ ਹੀ ਬੋਲਦਾ ਵੀਰੇ। ਬਾਕੀ ਹਾਂਜੀ ਹਾਂਜੀ।
ਪ੍ਰੋਪਰ ਸਰਦੂਲਗੜ੍ਹ ਦੇ। ਮਾਨਸਾ ਕਰੋਗੇ, ਸਰਸਾ ਕਰੋਗੇ ਵੀਰੇ?
ਕੀ ਕਰਾਂ, ਕਿਵੇਂ ਵੀਰੇ?
ਮਾਨਸਾ ਕੰਮ ਕਰੋਗੇ, ਸਰਸਾ ਕਰੋਗੇ? ਕੰਮ ਜਿਹੜਾ ਹੋਊਗਾ ਉਹ ਪੈਕਿੰਗ ਦਾ ਹੋਊਗਾ। ਪੈਕਿੰਗ ਦਾ ਮਤਲਬ ਜਿਵੇਂ ਕਿ ਮੁੰਡੇ ਕੁੜੀਆਂ ਕੰਮ ਕਰਨਗੇ, ਕਸਟਮਰ ਸਮਾਨ ਲੈਣ ਆ ਜੇ, ਚੈੱਕ ਕਰਵਾ ਕੇ ਉਹਨਾਂ ਨੂੰ ਬਿੱਲ ਕਟਵਾ ਕੇ ਦੇਣਾ।
ਓਕੇ। ਹਾਂਜੀ ਹਾਂਜੀ। ਹਾਂਜੀ ਹਾਂਜੀ ਵੀਰੇ।
ਹਾਂਜੀ।
ਇਹ ਮੈਂ ਵੀਰੇ ਪਤਾ ਕੀ ਹੈ, ਮੈਂ ਮਾਨਸਾ ਮੈਂ ਜਾਂਦਾ ਰਹਿੰਦਾ, ਮੇਰੇ ਕੋਲ ਪਾਸ ਵੀ ਬਣਿਆ ਹੋਇਆ ਮਾਨਸਾ ਦਾ।
ਅੱਛਾ, ਕੀ ਕੰਮ ਕਰਦੇ ਹੋ?
ਮੈਂ ਕੰਮ ਨਹੀਂ ਕਰਦਾ ਸੀ, ਮੈਂ ਤਾਂ ਨਾ ਇੱਥੇ ਜਿਹੜਾ ਮਾੜਾ ਮੋਟਾ ਸਮਾਨ ਆ ਯਾਰ, ਜਿਵੇਂ ਮੈਨੂੰ ਲੋਕ ਦੱਸ ਦਿੰਦੇ ਹੁੰਦੇ ਸੀਗੇ ਵੀ ਆਹ ਸਮਾਨ ਉੱਥੇ ਪਹੁੰਚਾ ਕੇ ਆਉਣਾ ਆ, ਵੀ ਚਾਰ ਪੰਜ ਗੱਟੇ ਕੁਛ ਵੀ ਲਾ ਲਓ ਤੁਸੀਂ, ਵੀ ਉਹ ਮੈਂ ਬੱਸ ਦੇ ਉੱਤੇ ਧਰ ਕੇ ਉਹਦੇ ਡਰਾਈਵਰ ਨਾਲ ਗੱਲ ਕਰਕੇ ਮੈਂ ਲੈ ਜਾਂਦਾ ਸੀ, ਉਹ 'ਚ ਦਿਹਾੜੀ ਦਿਹੂੜੀ ਬਣ ਜਾਂਦੀ ਸੀ।
ਹਾਂ ਹਾਂ। ਅੱਛਾ, ਗੱਡੀ ਚਲਾਉਂਦੇ ਹੋ?
ਨਹੀਂ ਨਹੀਂ, ਗੱਡੀ ਨਹੀਂ ਚਲਾਉਂਦਾ, ਗੱਡੀ ਆਉਂਦੀ ਨਹੀਂ ਵੀਰੇ ਮੈਨੂੰ, ਐਵੇਂ ਗੱਪ ਮਾਰਦਾ ਤੁਹਾਨੂੰ ਮੈਂ। ਵੀ ਮਤਲਬ ਕਿ ਇਹ ਆ ਕਿ ਜਿਵੇਂ ਤੁਹਾਡਾ ਸਮਾਨ ਛੱਡ ਕੇ ਆਉਣਾ ਸਰਦੂਲਗੜ੍ਹ ਦਾ ਕਿਸੇ ਬੰਦੇ ਦਾ ਐਮਰਜੈਂਸੀ ਹੈ ਨਾ।
ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ ਹਾਂਜੀ।
ਚਲੋ ਕੋਈ ਗੱਲ।
ਮੈਂ ਮਾਨਸਾ ਵਗ ਜਾ ਕਰੂੰਗਾ ਵੀਰੇ।
ਮਾਨਸਾ ਕਰਵਾ ਦੂੰਗਾ। ਇਹਦੇ ਵਿੱਚ ਵੀਰੇ ਕੰਪਨੀ ਦਾ ਹੈਡ ਆਫਿਸ ਆਪਣਾ ਮਾਨਸਾ, ਕੰਮ ਕਰਵਾ ਦੂੰਗਾ। ਕੰਮ ਰਹੂਗਾ ਜਿਹੜਾ ਪੈਕਿੰਗ ਦਾ, ਜਿਵੇਂ ਕਿ ਆਪਣੇ ਚਾਰਜਰ ਹੁੰਦੇ ਨੇ, ਹੈੱਡਫੋਨ ਹੁੰਦੇ ਨੇ, ਡਾਟਾ ਕੇਬਲ ਹੁੰਦੀ ਹੈ, ਲੀਡ ਹੁੰਦੀ ਹੈ, ਬੈਟਰੀ ਹੁੰਦੀ ਹੈ ਨਾ, ਇਹ ਡੱਬਿਆਂ ਦੇ ਅੰਦਰ ਪੈਕ ਕਰਨੇ ਹੁੰਦੇ ਨੇ।
ਠੀਕ ਹੈ ਜੀ। ਹਾਂਜੀ ਹਾਂਜੀ।
ਇਹਦੇ ਵਿੱਚ ਕੀ ਮੁੰਡੇ ਕੁੜੀਆਂ ਕੰਮ ਕਰਦੇ, ਕਸਟਮਰ ਕੋਈ ਸਮਾਨ ਲੈਣਾ ਆ ਜੇ, ਉਹਨਾਂ ਨੂੰ ਚੈੱਕ ਕਰਵਾ ਕੇ ਪੈਕਿੰਗ ਕਰਕੇ ਬਿੱਲ ਕੱਟ ਕੇ ਦੇ।
ਠੀਕ ਠੀਕ।
ਇਹ ਸਾਰਾ ਕੁਛ।
ਸਾਡੇ ਕੋਲ ਨਹੀਂ ਵੀਰੇ, ਕੌਣ ਆਇਆ ਕਰੂ ਸਾਡੇ ਕੋਲ ਪੈਕਿੰਗ ਲੈਣ ਕੋਈ?
ਤੁਹਾਡੇ ਕੋਲ ਕੋਈ ਨਹੀਂ ਆਉਂਦਾ। ਤੁਸੀਂ ਨੇ ਜਿਵੇਂ charger, headphone, data cable, lead, battery ਹੁੰਦੇ ਆ ਨਾ, ਡੱਬਿਆਂ ਦੇ ਅੰਦਰ ਪੈਕ ਕਰਨੇ ਆ, ਲੇਬਲ ਲਾਉਣੇ,
ਹਾਂਜੀ ਹਾਂਜੀ। ਅੱਛਾ ਅੱਛਾ, ਠੀਕ ਹੈ। ਇਹ ਕੋਈ ਫੈਕਟਰੀ ਫੂਕਟਰੀ ਹੈ ਬਾਈ?
ਸਟਿੱਕਰ ਲਾਉਣੇ। ਸਟੋਰ ਹੈ ਵੀਰੇ, ਫੈਕਟਰੀ ਤਾਂ ਇੱਕੇ ਜਗ੍ਹਾ 'ਤੇ ਏਸ਼ੀਆ ਦੀ ਸਭ ਤੋਂ ਵੱਡੀ, ਗ੍ਰੇਟ ਨੋਇਡਾ ਦਿੱਲੀ, ਇਹ ਸਟੋਰ ਨੇ।
ਓਕੇ ਓਕੇ।
ਹਾਂ,
ਅੱਛਾ, ਹੁਣ ਸਾਨੂੰ ਕੀ ਕਰਨਾ ਪਊਗਾ ਵੱਡੇ ਭਰਾ?
ਇਹਦੇ ਵਿੱਚ ਕੰਪਨੀ ਦੇ ਹੈਡ ਆਫਿਸ ਆਉਣਾ ਪਊਗਾ ਰੋਹਤਕ।
ਠੀਕ।
ਰੋਹਤਕ ਤੋਂ ਲੈਟਰ ਮਿਲੂਗਾ, ਕੰਪਨੀ ਉੱਥੋਂ ਦਊਗੀ ਦੋ ਜੋੜੀ ਡਰੈਸ, ਇੱਕ ਜੋੜੀ ਜੁੱਤੇ, ਬੈਂਕ ਦਾ ਖਾਤਾ, ATM, I card, joining letter, 4 lakh ਰੁਪਏ ਦਾ ਬੀਮਾ ਦਊਗੀ ਕੰਪਨੀ। ਹੈਂਡ ਤੋਂ ਹੈਂਡ ਤੈਨੂੰ ਲੈਟਰ ਦਊਗੀ, ਅਗਲੇ ਦਿਨ ਡਿਊਟੀ ਦਊਗੀ।
ਅੱਛਾ ਅੱਛਾ। ਤੁਸੀਂ ਹੁਣ ਬਈ ਤੁਸੀਂ ਕਿੱਥੋਂ ਬੋਲਦੇ ਹੋ ਵੈਸੇ?
ਵੀਰੇ ਦੱਸਿਆ ਤਾਂ ਹੈਗਾ, ਰੋਹਤਕ ਕੰਪਨੀ ਦਾ ਹੈਡ ਆਫਿਸ ਹੈ, ਬਠਿੰਡੇ ਆਪਣੀ ਬ੍ਰਾਂਚ ਹੈ।
ਅੱਛਾ ਅੱਛਾ ਅੱਛਾ, ਹੁਣ ਮਤਲਬ ਕਿ ਤੁਸੀਂ ਬਠਿੰਡੇ ਹੋ ਨਾ?
ਹਾਂ, ਮੈਂ ਬਠਿੰਡੇ ਹਾਂ, ਰੋਹਤਕ ਕੰਪਨੀ ਦਾ ਹੈਡ ਆਫਿਸ ਹੈ, ਉੱਥੇ ਜਾਣਾ ਪਊਗਾ।
ਹੁਣ ਸਾਨੂੰ ਸਿੱਧਾ ਰੋਹਤਕ ਜਾਣਾ ਪਊਗਾ?
ਹਾਂ, ਰੋਹਤਕ ਤੋਂ ਲੈਟਰ ਮਿਲੂਗਾ, ਅਗਲੇ ਦਿਨ ਡਿਊਟੀ ਮਿਲੂ।
ਅੱਛਾ, ਅਗਲੇ ਦਿਨ ਹੀ। ਇਹ ਐਂ ਤਾਂ ਨਹੀਂ ਹੈਗਾ ਵੀ ਪੇਪਰ ਲੈਣਗੇ ਜਾਂ ਕੁਛ ਹੋਣਗੇ? ਵੀ ਮੈਂ ਤਾਂ ਆਉਂਦਾ ਵੀ ਕੁਛ ਨਹੀਂ।
ਨਹੀਂ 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 ਵੀਰੇ, ਪੇਪਰ ਪੂਪਰ ਕੁਛ ਨਹੀਂ, ਡਾਇਰੈਕਟ ਭਰਤੀ ਹੈ।
ਅੱਛਾ, ਠੀਕ ਹੈ। ਕਦੋਂ ਜਾਣਾ ਬਈ ਰੋਹਤਕ ਫਿਰ?
ਕੱਲ੍ਹ ਵਗ ਜਾ, ਇੱਕ ਆਧਾਰ ਕਾਰਡ ਲੈ ਜਾ, ਦੋ ਫੋਟੋਆਂ, ਪੜ੍ਹਾਈ ਦਾ ਡਾਕੂਮੈਂਟਸ, 1550 ਰੁਪਏ ਵਰਦੀ ਦੇ, ਜਿਹੜੀ ਵਰਦੀ ਕੰਪਨੀ ਦਊਗੀ। ਇਹ ਦੋ ਜੋੜੀ ਡਰੈਸ ਹੋਊਗੀ, ਇੱਕ ਜੋੜੀ ਜੁੱਤੇ ਹੋਊਗੀ, ਕੰਪਨੀ the I card ਹੋਊਗਾ, ਜੁਆਇਨਿੰਗ ਲੈਟਰ ਨਾਲ ਦੀ ਨਾਲ ਹੋਊਗਾ, ਅਗਲੇ ਦਿਨ ਤੋਂ ਡਿਊਟੀ ਹੋਊਗੀ। ਕੰਪਨੀ ਹਰ ਮਹੀਨੇ ਦੀ ਪਹਿਲੀ ਤਰੀਕ ਨੂੰ ਸੈਲਰੀ ਦਊਗੀ, 6 ਮਹੀਨਿਆਂ ਦੇ ਅੰਦਰ 12% ਦੇ ਹਿਸਾਬ ਨਾਲ ਸੈਲਰੀ ਵਧੂਗੀ, ਸਾਲ ਦੇ ਅੰਦਰ ਦੋ ਵਾਰ।
ਉਹ ਵੀ ਪੈਸੇ ਪੂਸੇ ਕੁਛ ਲੈ ਕੇ ਜਾਣੇ ਪੈਣਗੇ?
1550 ਰੁਪਏ ਵਰਦੀ ਦੇ, ਸਾਡੇ ਕੋਈ ਫੀਸ ਨਹੀਂ ਹੈਗੀ।
ਬਸ ਉਹੀ, ਬਾਕੀ ਕੋਈ ਫੀਸ ਨਹੀਂ ਹੈਗੀ?
ਹਾਂ, 1500।
ਤੁਸੀਂ ਹੁਣ ਮੈਨੂੰ ਐਡਰੈਸ ਮੈਨੂੰ ਭੇਜੋਗੇ ਤੁਸੀਂ ਹੁਣ?
ਹਾਂ, ਭੇਜ ਦਾਂਗੇ ਜਦੋਂ ਤੁਸੀਂ ਆਓਗੇ। ਰੋਹਤਕ ਆਉਣਾ, ਸੁਖਪੁਰਾ ਚੌਂਕ।
ਸੁਪਰਾ ਚੌਂਕ?
ਹਾਂਜੀ।
ਠੀਕ ਹੈ ਜੀ।
ਹਾਂਜੀ, ਆਟੋ ਵਾਲੇ ਨਾਲ ਮੇਰੀ ਗੱਲ ਕਰਾਉਂਗੇ ਤਾਂ 20 ਲਊਗਾ, ਜੇ ਤੁਸੀਂ ਆਪ ਗੱਲ ਕਰੋਗੇ ਤਾਂ 100 ਲਊਗਾ।
ਸੁਪਰਾ ਚੌਂਕ ਤੋਂ?
ਹਾਂ, ਸਟੇਸ਼ਨ ਤੋਂ।
ਅੱਛਾ, ਸਟੇਸ਼ਨ ਤੇ। ਨਵੀਂ ਦਿੱਲੀ ਉਤਰਨਾ ਕਿ ਪੁਰਾਣੀ ਦਿੱਲੀ? ਦਿੱਲੀ।
ਉਹ ਨਹੀਂ, ਦਿੱਲੀ ਨਹੀਂ ਜਾਣਾ, ਦਿੱਲੀ ਤਾਂ ਜਾਣਾ ਹੀ ਨਹੀਂ ਹੈਗਾ। ਰੋਹਤਕ ਕਿੱਥੇ ਪੈਂਦਾ ਵੀਰੇ? ਉੱਥੋਂ ਤਾਂ 70 ਕਿਲੋਮੀਟਰ ਅੱਗੇ ਹੈ ਦਿੱਲੀ।
ਅੱਛਾ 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 ਅੱਛਾ।
ਹਾਂ, ਜੀਂਦ ਕੋਲੇ ਹੈ। ਜੇ ਤੁਹਾਡੇ ਤੋਂ ਨਹੀਂ ਆਇਆ ਜਾਂਦਾ, WhatsApp ਦੇ ਜ਼ਰੀਏ ਭੇਜ ਦਿਓ ਡਾਕੂਮੈਂਟ।
ਠੀਕ ਹੈ।
WhatsApp ਦੇ ਜ਼ਰੀਏ ਮੰਗਵਾ ਲਾਂਗੇ।
ਅਸੀਂ ਕਿੰਨੇ ਵੀ ਮੁੰਡੇ ਆ ਸਕਦੇ ਹਾਂ ਵੀਰੇ?
ਹਾਂ।
ਚਲੋ ਠੀਕ ਹੈ। ਨਹੀਂ, ਹੁਣ ਤਾਂ ਮੈਨੂੰ ਵੀ ਐਂ ਤਾਂ ਨਹੀਂ ਮੈਂ ਸਿੱਧਾ ਮਤਲਬ ਕਿ ਆਪਦਾ ਇੱਕ ਅੱਧੇ ਦਿਨ 'ਚ ਹੋ ਜੂ, ਇੱਕ ਅੱਧੇ ਦਿਨ 'ਚ ਹੋ ਜੂਗਾ ਕੰਮ ਇਹ?
ਸਿੱਧਾ ਲਾਸਟ ਵੈਕੈਂਸੀ ਹੈ, ਅੱਜ ਫਾਰਮ ਭਰ ਲੈ। WhatsApp ਚਲਾਉਂਦਾ?
ਹਾਂ, ਮੈਂ WhatsApp ਚਲਾਉਣਾ ਵੀਰੇ।
ਆਧਾਰ ਕਾਰਡ ਦੀ ਅੱਗੇ ਪਿੱਛੇ ਦੀ ਫੋਟੋ, ਪੜ੍ਹਾਈ ਦਾ ਡਾਕੂਮੈਂਟ ਦੀ ਫੋਟੋ, ਖੁਦ ਦੀ ਫੋਟੋ, ਪਰਸਨਲ ਘਰ ਦਾ ਨੰਬਰ ਇੱਕ, ਤੇਰਾ ਨੰਬਰ, 1550 ਰੁਪਈਏ। ਲੈਟਰ ਤੇਰਾ ਹੁਣੀ ਭੇਜ ਦਾਂਗੇ।
ਅੱਛਾ, ਮੈਨੂੰ ਉੱਥੇ ਜਾਣ ਦੀ ਲੋੜ ਨਹੀਂ ਪੈਣੀ?
ਨਾ।
ਠੀਕ ਹੈ, ਠੀਕ ਹੈ।
ਹੁਣ ਵੀ ਆਪਾਂ ਨੇ ਕਾਲਾਂਵਾਲੀ ਤੋਂ ਔਨਲਾਈਨ ਫਾਰਮ ਭਰਿਆ ਮੁੰਡਿਆਂ ਦਾ, ਕੁੱਤੀ ਕੇ ਕਲਾਂ ਤੋਂ ਵੀ ਹੁਣੀ ਔਨਲਾਈਨ ਭਰਿਆ, ਮੋੜ ਮੰਡੀ ਕੋਲੋਂ, ਮੋੜ ਮੰਡੀ ਤੋਂ ਵੀ ਹੁਣੀ ਔਨਲਾਈਨ ਭਰਿਆ।
ਠੀਕ ਹੈ, ਠੀਕ ਹੈ। ਤੁਸੀਂ ਵੀਰੇ ਤੁਹਾਡਾ ਮੈਨੂੰ ਐਂ ਦੱਸ ਦਿਓ ਬਸ ਬਠਿੰਡੇ ਕਿੱਥੇ ਜੇ ਆ, ਮੈਂ ਉੱਥੇ ਦੋ ਚਾਰ ਮੇਰੇ ਸਾਡੇ ਰਿਸ਼ਤੇਦਾਰ ਆ, ਉਹਨਾਂ ਨੂੰ ਮੈਂ ਭੇਜ ਦੂੰਗਾ, ਜੇ ਤੁਸੀਂ ਹੁਣ ਬਠਿੰਡੇ ਤੋਂ ਹੀ ਬੋਲਦੇ ਹੋ।
ਮੈਂ ਬਠਿੰਡੇ ਫੌਜੀ ਚੌਂਕ ਆ ਵੀਰੇ।
ਫੌਜੀ ਚੌਂਕ?
ਫੌਜੀ ਚੌਂਕ ਦੇ ਕੋਲੇ, ਹਾਂ।
ਠੀਕ ਹੈ। ਮੇਰਾ ਮਾਮਾ ਵੈਸੇ ਪ੍ਰੈਸ ਰਿਪੋਰਟਰ ਹੈ। ਤੇ ਕੀ ਨਾਮ ਕੀ ਹੈ ਤੁਹਾਡਾ ਵੀਰੇ?
ਕੁਛ ਵੀ ਹੋਵੇ ਵੀਰੇ, ਮੇਰੀ ਸੁਣ ਲੈ, ਚਾਹੇ ਤੇਰਾ ਮਾਮਾ ਪ੍ਰੈਸ ਰਿਪੋਰਟਰ ਹੈ, ਚਾਹੇ ਆਰਮੀ 'ਚ ਹੈ, ਚਾਹੇ ਕਰਨਲ ਹੈ।
ਅੱਛਾ।
ਆਪਾਂ ਨੂੰ ਉਹਨਾਂ ਤੋਂ ਕੋਈ ਮਤਲਬ ਨਹੀਂ ਹੈ। ਮੇਰੇ ਨਾਲ ਗੱਲ ਕਰ ਤੂੰ, ਬਸ ਮੁੱਕਦੀ ਗੱਲ ਹੈ।
ਮੈਂ ਉਹਨਾਂ ਨੂੰ ਨਹੀਂ ਭੇਜ ਸਕਦਾ, ਚਾਹੇ ਪੈਸੇ ਮੇਰੇ ਕੋਲ ਜੇ ਨਾ ਹੋਣ ਮੇਰੇ ਕੋਲ, ਮੈਂ ਗੂਗਲ ਪੇ ਵੀ ਨਹੀਂ ਚਲਾਉਂਦਾ ਯਾਰ।
ਅੱਛਾ, ਆਫਿਸ 'ਚ ਆ ਜੀ ਰੋਹਤਕ, ਕੰਪਨੀ ਦੇ ਹੈਡ ਆਫਿਸ, ਠੀਕ ਹੈ।
ਠੱਗੀ ਠੁੱਗੀ ਵਾਲਾ ਕੰਮ ਤਾਂ ਨਹੀਂ ਹੈਗਾ?
ਜਦੋਂ ਆਏਗਾ ਤਾਂ ਸਾਰਾ ਕੁਝ ਸਾਹਮਣੇ ਪਤਾ ਲੱਗੂਗਾ। ਫੋਨ 'ਤੇ ਤਾਂ ਤੂੰ ਵੀ ਭੌਂਕਣ ਲੱਗ ਰਿਹਾ, ਮੈਂ ਵੀ ਭੌਂਕਣ ਲੱਗ ਰਿਹਾ, ਹਨਾ? ਠੱਗੀ ਠੋਰੀ ਵਾਲਾ ਕੀ ਕੰਮ ਹੋਊਗਾ, ਜਦੋਂ ਸਾਹਮਣੇ ਆਏਗਾ ਤਾਂ ਹੀ ਪਤਾ ਲੱਗੂਗਾ ਨਾ।
ਹਾਂ ਹਾਂ ਹਾਂ। ਵੀ ਮਤਲਬ ਕਿ ਅਸੀਂ ਬਠਿੰਡੇ ਮਿਲ ਸਕਦੇ ਹਾਂ ਤੁਹਾਨੂੰ?
ਰੋਹਤਕ ਸਰ ਨੂੰ ਮਿਲ ਜਾ ਕੇ, ਜਦੋਂ ਵੱਡੀ ਕੰਪਨੀ 'ਚ ਜਾਏਗਾ ਤਾਂ ਹੀ ਤੇਰੇ ਯਕੀਨ ਹੋਊਗਾ। ਮੇਰੇ 'ਤੇ ਤਾਂ ਕੀ ਯਕੀਨ ਕਰੇਗਾ, ਮੇਰੇ ਤਾਂ ਤੂੰ ਗੱਲਾਂ 'ਤੇ ਹੀ ਯਕੀਨ ਨਹੀਂ ਕਰ ਸਕਦਾ।
ਨਹੀਂ, ਤੂੰ ਮੈਨੂੰ, ਮੈਂ ਤਾਂ ਬਠਿੰਡੇ ਆ ਕੇ ਮਿਲੂੰਗਾ। ਤੂੰ ਮੈਨੂੰ ਐਂ ਦੱਸ ਵੀ ਬਠਿੰਡੇ ਫੌਜੀ ਚੌਂਕ ਦੇ ਕਿੱਥੇ ਜੇ ਆ?
ਮੇਰੀ ਸੁਣ, ਤੂੰ ਰੋਹਤਕ ਆ ਕੇ ਸਰ ਨੂੰ ਮਿਲ ਪਹਿਲਾਂ, ਮੈਨੇਜਰ।
ਉਹ ਨਹੀਂ ਭਰਾਵਾ, ਮੈਂ ਰੋਹਤਕ ਇੰਨੀ ਦੂਰ ਮੈਂ ਕਦੇ ਗਿਆ ਨਹੀਂ, ਕਰਿਆ ਨਹੀਂ ਮੈਂ ਬਠਿੰਡੇ।
ਕਿ ਫਿਰ ਜਾਇਆ ਨਹੀਂ? ਮੇਰੀ ਸੁਣ, ਤੇਰੇ ਯਕੀਨ ਹੀ ਨਹੀਂ ਹੈਗਾ ਤਾਂ ਮੈਂ ਕਿਵੇਂ ਯਕੀਨ ਕਰਾਊਂਗਾ? ਛਾਤੀ ਪਾੜ ਕੇ ਦਿਖਾਊਂਗਾ। ਤੂੰ ਮੈਨੇਜਰ ਨੂੰ ਮਿਲ, ਸਰ ਨੂੰ ਕਹਦੇ ਜੀ ਮੈंने ਫਾਰਮ ਭਰ।
ਉਹ ਤਾਂ ਹੁਣ ਜੇ ਤੂੰ ਜੇ ਯਾਰ ਤੂੰ ਮੇਰੇ ਸਾਹਮਣੇ ਆਇਆ ਤਾਂ ਬੰਦਾ ਹੋਵੇ ਯਾਰ, ਮੈਂ ਯਕੀਨ ਤਾਂ ਕਰ ਹੀ ਸਕਦਾ।
ਨਾ ਨਾ ਨਾ, ਤੂੰ ਨੇ ਯਕੀਨ ਹੀ ਨਹੀਂ ਕਰ ਸਕਦਾ। ਹੁਣ ਤੂੰ ਕਹਿੰਦਾ ਮੇਰਾ ਮਾਮਾ, ਫੂਫਾ, ਭੂਆ,
ਹੈਗਾ ਤਾਂ ਮੈਂ ਪੇਜ, ਮੇਰੀ ਗੱਲ ਸੁਣ, ਮੈਂ ਚਲਾਉਣਾ ਤਾਂ ਮੈਂ ਪੇਜ ਆ। ਤੇ ਹੁਣ ਤੇਰੀ ਮੇਰੀ ਗੱਲ ਸੁਣ ਲੈ, ਮੈਂ ਤੇਰੀ ਰਿਕਾਰਡਿੰਗ ਵੀ ਕੀਤੀ ਹੈ ਤੇ ਹੁਣ ਮੈਂ ਤੈਨੂੰ ਪਾਊਂਗਾ ਵੀ ਫੇਸਬੁੱਕ ਤੇ।
ਜੋ ਮਰਜ਼ੀ ਚਲਾ ਲੈ ਯਾਰ, ਜੋ ਮਰਜ਼ੀ ਕਰ ਲੈ ਵੀਰੇ, ਜਿੱਥੇ ਮਰਜ਼ੀ ਪਾ ਲੈ ਯਾਰ, ਮੈਂ ਚੋਰ ਥੋੜ੍ਹੀ ਹਾਂ।
ਤੂੰ ਮੈਨੂੰ ਮੈਂ ਜ਼ੋਰ ਦੇ ਤੂੰ ਬੰਦਾ ਬੰਦਾ ਤਾਂ ਫੜਿਆ ਫੁੜਨ ਦਾ ਤਾਂ ਮੈਨੂੰ ਪਤਾ ਨਹੀਂ ਫੜਿਆ ਜਾਏਗਾ ਕਿ ਨਹੀਂ ਫੜਿਆ ਜਾਏਗਾ, ਪਰ ਮੈਂ ਤੇਰਾ ਕੰਮ ਨਹੀਂ ਚੱਲਣ ਦਿੰਦਾ ਸੂਗੜ।
ਓਹੋ ਮੇਰੇ ਵੀਰੇ, ਮੇਰੀ ਗੱਲ ਸੁਣ ਲੈ, ਮੇਰੀ ਸੁਣ ਲੈ, ਮੈਂ ਚੋਰ ਥੋੜ੍ਹੀ ਹਾਂ, ਤੂੰ ਮੇਰੀ ਗੱਲ ਤਾਂ ਸੁਣ ਲੈ, ਮੈਂ ਚੋਰ ਥੋੜ੍ਹੀ ਹਾਂ।
ਇੰਨੀ ਗੱਲ ਮੇਰੀ ਲਿਖ ਤੂੰ ਮੇਰੀ ਗੱਲ ਮੇਰੀ ਗੱਲ ਸੁਣ। ਤੂੰ ਹੁਣੀ ਤੂੰ ਤਾਂ ਬਠਿੰਡੇ ਹੀ ਮੁੱਕਰ ਗਿਆ ਹੁਣ ਤੋਂ।
ਬਠਿੰਡੇ ਕਿਉਂ ਮੈਂ ਥੋੜ੍ਹੀ ਮਿਲੂੰਗਾ ਤੈਨੂੰ, ਮੈਨੇਜਰ ਮਿਲਣਗੇ।
ਤੂੰ ਕਿੱਥੇ ਮਿਲਣਾ ਬਠਿੰਡੇ ਯਾਰ? ਤੂੰ ਮੈਨੂੰ ਦੱਸ, ਮੈਂ ਬਠਿੰਡੇ ਹੁਣੀ ਭੇਜੂ, ਤੂੰ ਬੈਠਾ ਕਿੱਥੇ ਆ?
ਫੌਜੀ ਚੌਂਕ 'ਚ ਭੇਜ ਕੇ ਫੋਨ ਕਰ, ਕਹਦੇ ਹੁਣੀ ਭੇਜ, ਪਰ 10 ਮਿੰਟਾਂ ਦੇ ਅੰਦਰ ਅੰਦਰ ਭੇਜ ਹੁਣੀ।
ਨਹੀਂ, ਤੂੰ 10 ਮਿੰਟਾਂ ਬਾਅਦ ਤੂੰ ਕਿੱਥੇ ਕੀ ਕੈਨੇਡਾ ਟੱਪ ਜਾਏਗਾ? ਤੂੰ ਮੈਨੂੰ 10 ਮਿੰਟ ਦੱਸ ਕਿ ਹਾਂ,
ਨਾ ਨਾ, ਮੇਰੀ ਸੁਣ, 10 ਮਿੰਟਾਂ 'ਚ ਹੀ ਭੇਜ ਦੇ, ਜਦੋਂ ਕੈਨੇਡਾ ਕੀ ਟੱਪ ਜਾਏਗਾ, ਤੈਨੂੰ ਬੋਲਣ ਦੀ ਅਕਲ ਨਹੀਂ ਹੈਗੀ।
ਤੂੰ 10 ਮਿੰਟਾਂ ਬਾਅਦ ਕਿੱਥੇ ਜਾਏਗਾ? 10 ਮਿੰਟਾਂ ਬਾਅਦ ਕਿੱਥੇ ਜਾਏਗਾ?
ਨਾ 10, ਮੇਰੀ ਸੁਣ, 10 ਮਿੰਟਾਂ 'ਚ ਭੇਜ ਦੇ ਜੇ ਅਸਲੀ।
ਉੱਥੇ ਆ ਜਾਂਗੇ ਅਸੀਂ।
ਮੇਰੀ ਸੁਣ, ਜੇ ਤਾਂ ਯਾਰ ਤੈਨੇ ਕੰਮ ਕਰਨਾ ਠੀਕ ਹੈ, ਨਹੀਂ ਆਪਣੀ ਬਕਵਾਸਬਾਜ਼ੀ ਨੂੰ ਬੰਦ ਕਰਕੇ ਤੂੰ ਫੋਨ ਕਰ।
ਨਹੀਂ ਬਕਵਾਸ ਬਾਈ, ਤੂੰ 10 ਮਿੰਟ ਹੈਗਾ ਕਿੱਥੇ? 10 ਮਿੰਟਾਂ ਬਾਅਦ ਕਿੱਥੇ ਵਗ ਜਾਏਗਾ? ਮੈਂ ਉੱਥੇ ਆ ਜਾਊਂਗਾ।
ਫੌਜੀ ਚੌਂਕ ਬਾਈ, ਫੌਜੀ ਚੌਂਕ ਆ ਕੇ ਫੋਨ ਕਰ।
ਨਹੀਂ, 10 ਮਿੰਟਾਂ ਬਾਅਦ ਮਤਲਬ ਨਹੀਂ, 10 ਮਿੰਟਾਂ ਬਾਅਦ।
ਤੈਨੂੰ 2 ਘੰਟੇ ਦੇ ਤੇ, ਫੌਜੀ ਚੌਂਕ ਆ ਕੇ ਫੋਨ ਕਰ।
ਤੂੰ ਮੈਨੂੰ ਦੁਕਾਨ ਦਾ ਨੰਬਰ ਨੂੰਬਰ ਤਾਂ ਦੱਸ ਦੇ, ਸਾਡੀ ਫੌਜੀ ਚੌਂਕ 'ਚ ਵੀ ਦੁਕਾਨ ਹੈਗੀ ਹੈ।
ਕਾਹਦੀ ਦੁਕਾਨ ਹੈ ਤੇਰੀ?
ਮੈਂ ਸਾਰਾ ਕੁਛ ਹੀ ਕਰਦਾ ਯਾਰ, ਤੈਨੂੰ ਮੈਂ ਦੱਸਤਾ ਜਦੋਂ।
ਤੂੰ।